ਲਾਰੈਂਸ ਤੇ ਗੋਲਡੀ ਬਰਾੜ ਦੀ ਆਪਸੀ ਤਕਰਾਰ ਦੇ ਵਿੱਚ ਹੁਣ ਸ਼ਹਿਜ਼ਾਦ ਭੱਟੀ, ਜਿਹੜਾ ਕਿ ਪਾਕਿਸਤਾਨੀ ਡੌਨ ਹੈ, ਸ਼ਹਿਜ਼ਾਦ ਭੱਟੀ ਲਗਾਤਾਰ ਇਹਨਾਂ ਦੀਆਂ ਗੱਲਾਂ ਜਾਂ ਇਹਨਾਂ ਦੇ ਆਪਸੀ ਜਿਹੜੇ ਗੱਲਾਂ ਸੀਗੀਆਂ ਉਹਨਾਂ ਦੇ ਖੁਲਾਸੇ ਕਰ ਰਿਹਾ ਹੈ। ਸ਼ਹਿਜ਼ਾਦ ਭੱਟੀ ਦੀ ਵੀ ਅੱਜ ਕੱਲ lawrence bishnoi ਦੇ ਨਾਲ ਚੰਗੀ ਬਣ ਨਹੀਂ ਰਹੀ ਹੈ, ਜਿਸ ਕਾਰਨ ਸ਼ਹਿਜ਼ਾਦ ਭੱਟੀ ਵੱਖ-ਵੱਖ ਮੀਡੀਆ ਚੈਨਲਸ ਤੇ ਜਾ ਕੇ ਲਾਰੈਂਸ ਦੀਆਂ ਗੱਲਾਂ ਨੂੰ ਉਜਾਗਰ ਕਰ ਰਿਹਾ ਹੈ ਤੇ ਦੱਸ ਰਿਹਾ ਹੈ ਕਿ ਲਾਰੈਂਸ ਕੀ ਕੁਝ ਕਰਨਾ ਚਾਹੁੰਦਾ ਸੀ। ਤੇ ਹਾਲ ਹੀ ਦੇ ਵਿੱਚ ਸ਼ਹਿਜ਼ਾਦ ਭੱਟੀ ਨੇ ਇੱਕ ਇੰਟਰਵਿਊ ਪਾਕਿਸਤਾਨ ਚੈਨਲ ਦੇ ਉੱਤੇ ਦਿੱਤੀ, ਪਾਕਿਸਤਾਨੀ ਇੱਕ ਚੈਨਲ ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਜਿਹੜਾ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੈ, ਤੇ ਉਸ ਦੇ ਵਿੱਚ ਸ਼ਹਿਜ਼ਾਦ ਭੱਟੀ ਨੇ ਕਈ ਅਹਿਮ ਖੁਲਾਸੇ ਕੀਤੇ ਨੇ। sidhu moose wala ਕਤਲ ਤੋਂ ਲੈ ਕੇ ਸਲਮਾਨ ਖਾਨ ਨੂੰ ਮਾਰਨ ਤੱਕ ਦੀ ਪਲੈਨਿੰਗ ਤੱਕ ਦੇ ਕਈ ਰਾਜ਼ ਜਿਹੜੇ ਨੇ ਸ਼ਹਿਜ਼ਾਦ ਭੱਟੀ ਨੇ ਖੋਲ੍ਹੇ ਨੇ, ਯਾਨੀ ਕਿ ਲਾਰੈਂਸ ਦੀਆਂ ਗੱਲਾਂ ਸਾਹਮਣੇ ਲਾਈਆਂ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ sidhu moose wala ਕਤਲਕਾਂਡ ਦੀ, ਤਾਂ sidhu moose wala ਕਤਲਕਾਂਡ ਬਾਰੇ ਸ਼ਹਿਜ਼ਾਦ ਭੱਟੀ ਨੇ ਲਿਖਿਆ, ਆਪਣੀ ਗੱਲਬਾਤ ਕਰਦੇ ਹੋਏ ਇੰਟਰਵਿਊ ਦੇ ਵਿੱਚ ਦੱਸਿਆ ਕਿ ਭੱਟੀ ਨੇ ਕਿਹਾ ਕਿ ਮਾਨਸਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬੀ ਸਿੰਗਰ sidhu moose wala ਦੀ ਹੱਤਿਆ ਦਾ ਮਕਸਦ ਸਿਰਫ ਤੇ ਸਿਰਫ ਫੇਮ ਲੈਣਾ ਸੀਗਾ, ਆਪਣੇ ਗਰੁੱਪ ਨੂੰ ਜਾਂ ਕਿ ਆਪਣੇ ਗੈਂਗ ਦਾ ਨਾਮ ਵੱਡਾ ਕਰਨਾ ਸੀਗਾ, ਨਾ ਤਾਂ ਕਿਸੇ ਦਾ ਬਦਲਾ ਲੈਣਾ ਸੀਗਾ ਤੇ ਨਾ ਹੀ ਕਿਸੇ ਹੋਰ ਚੀਜ਼ ਕਾਰਨ sidhu moose wala ਦਾ ਕਤਲ ਕੀਤਾ ਗਿਆ। sidhu moose wala ਦਾ ਕਤਲ ਸਿਰਫ ਫੇਮ ਭਾਲਣ ਲਈ ਕੀਤਾ ਗਿਆ। ਤੇ ਉਸ ਤੋਂ ਬਾਅਦ ਇਹਨੇ ਕਿਹਾ ਇੰਟਰਵਿਊ ਦੇ ਵਿੱਚ ਕਿ ਮੂਸੇਵਾਲੇ ਦੇ ਕਤਲ ਤੋਂ ਬਾਅਦ ਲਾਰੈਂਸ ਨੇ ਜੇਲ੍ਹ ਦੇ ਵਿੱਚੋਂ ਇੰਟਰਵਿਊ ਕੀਤੀਆਂ ਤੇ ਸਿਰਫ ਆਪਣੀ ਜ਼ਿੰਮੇਵਾਰੀ ਲਈ, ਤੇ ਉਧਰ ਹੀ ਗੋਲਡੀ ਬਰਾੜ ਨੇ ਵੀ ਇਸ ਦੀ ਜ਼ਿੰਮੇਵਾਰੀ ਲਈ ਤੇ ਇਹਨਾਂ ਦਾ ਸਿਰਫ ਇੱਕੋ ਹੀ ਮਕਸਦ ਸੀਗਾ ਕਿ ਜਿਹੜਾ ਕਿ ਸਾਨੂੰ ਇਸ ਕਤਲ ਦਾ ਵੱਧ ਤੋਂ ਵੱਧ ਕ੍ਰੈਡਿਟ ਮਿਲ ਸਕੇ ਤੇ ਸਾਡੇ ਗੈਂਗ ਦਾ ਨਾਮ ਜਾਂ ਸਾਡੇ ਗੈਂਗ ਦਾ ਦਬਦਬਾ ਹੋਰ ਬਣ ਸਕੇ। ਤੇ ਇਸ ਤੋਂ ਬਾਅਦ ਇੱਕ ਹੋਰ ਵੱਡਾ ਖੁਲਾਸਾ ਸ਼ਹਿਜ਼ਾਦ ਭੱਟੀ ਨੇ ਕੀਤਾ ਕਿ ਸਲਮਾਨ ਖਾਨ ਨੂੰ ਮਾਰਨ ਦੇ ਲਈ ਇਹਨਾਂ ਵੱਲੋਂ ਸਲਮਾਨ ਖਾਨ ਨੂੰ ਮਾਰਨ ਦੇ ਲਈ ਲਾਰੈਂਸ ਤੇ ਸ਼ਹਿਜ਼ਾਦ ਭੱਟੀ ਨੇ ਪਲੈਨਿੰਗ ਕੀਤੀ ਸੀ ਸਲਮਾਨ ਖਾਨ ਨੂੰ ਲੰਡਨ ਦੇ ਵਿੱਚ ਬੁਲਾ ਕੇ ਇੱਕ ਸ਼ੋਅ ਕਰਵਾਉਣ ਦੀ ਤੇ ਉਸ ਸ਼ੋਅ ਦੇ ਵਿੱਚ ਉਸ ਦਾ ਨੁਕਸਾਨ ਕਰਨ ਦੇ ਲਈ। ਸ਼ਹਿਜ਼ਾਦ ਭੱਟੀ ਦੱਸਦਾ ਹੈ ਆਪਣੇ ਇਸ ਇੰਟਰਵਿਊ ਦੇ ਵਿੱਚ, ਉਸਨੇ ਦੱਸਿਆ ਕਿ ਲਾਰੈਂਸ ਨੇ ਆਪਣੇ ਯਾਨੀ ਕਿ ਉਸਦੇ ਨਾਲ ਸ਼ਹਿਜ਼ਾਦ ਭੱਟੀ ਦੇ ਨਾਲ ਮਦਦ ਮੰਗੀ ਕਿ ਇੰਗਲੈਂਡ ਦੇ ਵਿੱਚ ਇੱਕ ਸ਼ੋਅ ਬੁੱਕ ਕਰਾਇਆ ਜਾਵੇ ਇੱਕ ਬੜੇ ਵੱਡੇ ਲੈਵਲ ਦੇ ਉੱਤੇ, ਜਿਸ ਦੇ ਵਿੱਚ ਅਸੀਂ ਉਸ ਨੂੰ ਸਲਮਾਨ ਖਾਨ ਨੂੰ ਐਜ਼ ਅ ਗੈਸਟ ਬੁਲਾਵਾਂਗੇ। ਤੇ ਇਸ ਬਾਰੇ ਉਸਨੇ ਆਪਣੇ ਬੰਦਿਆਂ ਨੂੰ, ਸ਼ਹਿਜ਼ਾਦ ਭੱਟੀ ਦੇ ਬੰਦਿਆਂ ਨੇ ਆਪਣਾ ਸਾਰਾ ਪਲੈਨਿੰਗ ਕੀਤੀ ਤੇ ਸ਼ੇਰਾ ਦੇ ਨਾਲ ਗੱਲਬਾਤ ਵੀ ਕੀਤੀ। ਸ਼ੇਰਾ ਜਿਹੜਾ ਸਲਮਾਨ ਖਾਨ ਦਾ ਬੋਡੀਗਾਰਡ ਹੈ ਤੇ ਉਸ ਦਾ ਕੰਮ ਵੀ ਉਹੀ ਸੰਭਾਲਦਾ ਹੈ, ਤੇ ਉਸ ਦੇ ਨਾਲ ਉਹਨਾਂ ਦੀ ਸਾਰੀ ਸੈਟਿੰਗ ਵੀ ਹੋ ਗਈ, ਗੱਲਬਾਤ ਵੀ ਹੋ ਗਈ, ਜਿਸ ਦਾ ਉਹ ਕਹਿ ਰਿਹਾ ਸੀ, ਸ਼ਹਿਜ਼ਾਦ ਭੱਟੀ ਨੇ ਵੀ ਕਿਹਾ ਕਿ ਜਿਸ ਦੀਆਂ ਮੇਰੇ ਕੋਲ ਵੌਇਸ ਨੋਟ ਵੌਇਸ ਨੋਟ ਵੀ ਪਏ ਹੋਏ ਨੇ ਕਿ ਜਿਹੜੀ ਗੱਲਬਾਤ ਸ਼ੇਰਾ ਦੇ ਨਾਲ ਹੋਈ ਹੈ, ਪਰ ਇਹ ਨਹੀਂ ਦੱਸਿਆ ਗਿਆ ਕਿ ਇਹ ਕਿਸ ਸਾਲ ਦੀ ਗੱਲ ਹੈ। ਖੈਰ ਅੱਗੇ ਵਧਦੇ ਹਾਂ। ਇਹਦੇ ਵਿੱਚ ਸ਼ਹਿਜ਼ਾਦ ਭੱਟੀ ਨੇ ਕਿਹਾ ਕਿ ਲਾਰੈਂਸ ਨੇ ਮੈਨੂੰ ਕਿਹਾ ਸੀਗਾ ਕਿ ਸਲਮਾਨ ਖਾਨ ਨੂੰ ਇੰਗਲੈਂਡ ਬੁਲਾ ਕੇ ਟਾਰਗੇਟ ਕਰਨਾ ਹੈ ਤੇ ਟਾਰਗੇਟ ਕਰਨਾ ਹੈ ਤੇ ਸ਼ੇਰਾ ਨੇ ਸ਼ੇਰਾ ਦੇ ਨਾਲ ਉਸਨੇ ਸਲਮਾਨ ਖਾਨ ਦੇ ਸਲਮਾਨ ਖਾਨ ਨੂੰ ਇੰਗਲੈਂਡ ਬੁਲਾਉਣ ਦੀ ਗੱਲਬਾਤ ਵੀ ਕਰ ਲਈ ਹੈ ਤੇ ਇਸ ਮਾਮਲੇ ਦੇ ਵਿੱਚ ਮੇਰੇ ਲੋਕਾਂ ਨੇ, ਯਾਨੀ ਕਿ ਸ਼ਹਿਜ਼ਾਦ ਭੱਟੀ ਦੱਸ ਰਿਹਾ ਕਿ ਮੇਰੇ ਲੋਕਾਂ ਨੇ ਉੱਥੇ ਬੁਕਿੰਗ ਵੀ ਕਰ ਲਈ ਹੈ, ਯਾਨੀ ਕਿ ਕੋਈ ਵੈਨਿਊ ਬੁੱਕ ਕਰ ਲਿਆ ਹੋਵੇਗਾ ਜਾਂ ਫਿਰ ਕੋਈ ਪ੍ਰੋਗਰਾਮ ਦਾ ਪਲਾਨ ਕਰ ਲਿਆ ਹੋਵੇਗਾ। ਤੇ ਉਸ ਤੋਂ ਬਾਅਦ ਲਾਰੈਂਸ ਨੇ ਅਚਾਨਕ ਆਪਣਾ ਪਲਾਨ ਬਦਲ ਦਿੱਤਾ। ਤੇ ਭੱਟੀ ਨੇ ਅੱਗੇ ਕਿਹਾ ਕਿ ਜਦੋਂ ਸਾਰੀ ਪਲੈਨਿੰਗ ਫਾਈਨਲ ਹੋ ਗਈ ਤੇ ਲਾਰੈਂਸ ਨੇ ਅਚਾਨਕ ਆਪਣਾ ਪਲਾਨ ਬਦਲ ਲਿਆ। ਉਹਨੇ ਕਿਹਾ ਕਿ ਸਲਮਾਨ ਨੂੰ ਮਾਰਨਾ ਨਹੀਂ ਹੈ, ਸਿਰਫ ਥ੍ਰੈਟ ਦੇਣਾ ਹੈ। ਤੇ ਜਿਹਦੇ ਵਿੱਚ ਇਹਦੀ ਜਦੋਂ ਲਾਰੈਂਸ ਵੱਲੋਂ ਲਾਰੈਂਸ ਨੂੰ ਵਜ੍ਹਾ ਪੁੱਛੀ ਗਈ ਤਾਂ ਉਹਨੇ ਇਹ ਗੱਲ ਕਹੀ ਕਿ ਜੇਕਰ ਇਹਦੀ ਹੱਤਿਆ ਕਰ ਦਿੱਤੀ ਗਈ ਜਾਂ ਫਿਰ ਜੇਕਰ ਸਲਮਾਨ ਖਾਨ ਨੂੰ ਮਾਰ ਦਿੱਤਾ ਗਿਆ ਤਾਂ ਮੀਡੀਆ ਨੇ ਮੇਰੇ ਤੋਂ ਦੂਰੀ ਬਣਾ ਲੈਣੀ ਹੈ ਤੇ ਸਲਮਾਨ ਖਾਨ ਨੂੰ ਸਾਰੀ ਸਿੰਪਥੀ ਮਿਲ ਜਾਣੀ ਹੈ। ਤੇ ਇਹ ਸੁਣ ਕੇ ਮੈਨੂੰ ਸਮਝ ਆ ਗਿਆ ਕਿ ਸਲਮਾਨ ਦੇ ਨਾਮ ਤੇ ਲਾਰੈਂਸ ਦਾ ਸਿਰਫ ਮਕਸਦ ਇਹੀ ਹੈ ਕਿ ਆਪਣੀ ਸ਼ੋਹਰਤ ਬਟੋਰਨੀ ਤੇ ਵਾਰਦਾਤ ਨੂੰ ਅੰਜਾਮ ਨਹੀਂ ਦੇਣਾ। ਤੇ ਇਸ ਤੋਂ ਬਾਅਦ ਮੈਨੂੰ ਜਦੋਂ ਸਮਝ ਲੱਗੀ ਇਹਦਾ ਕੰਮ ਸਿਰਫ ਤੇ ਸਿਰਫ ਆਪਣਾ ਫੇਮ ਭਾਲਣਾ ਹੈ, ਨਾ ਕਿ ਕੋਈ ਹਿਰਨ ਦਾ ਬਦਲਾ ਜਾਂ ਫਿਰ ਕੋਈ ਭਾਵਨਾਵਾਂ ਨਾਲ ਜੁੜਿਆ ਹੋਇਆ ਬਦਲਾ ਲੈਣਾ ਹੈ। ਇਸ ਕਰਕੇ ਮੈਂ ਇਸ ਦੇ ਨਾਲ ਆਪਣੇ ਪੈਰ ਪਿੱਛੇ ਖਿੱਚ ਲਏ ਤੇ ਉਹ ਜਿਹੜੀ ਪਲੈਨਿੰਗ ਸੀਗੀ ਉਸ ਤੋਂ ਬਾਅਦ ਉਹਨੇ ਸਾਰੀ ਪਲੈਨਿੰਗ ਕੈਂਸਲ ਕਰ ਦਿੱਤੀ। ਤੇ ਇਸ ਇੰਟਰਵਿਊ ਦੇ ਵਿੱਚ ਪਰ ਇਹ ਗੱਲ ਨਹੀਂ ਦੱਸੀ ਗਈ ਕਿ ਇਹ ਪਲੈਨਿੰਗ ਕਿਹੜੇ ਸਾਲ ਦੇ ਵਿੱਚ ਹੋਈ ਤੇ ਕਦੋਂ ਹੋਈ ਤੇ ਕਿਵੇਂ ਰਿਹਾ। ਤਾਂ ਇਹ ਜਿਹੜੀ ਸਾਰੀ ਇੱਕ ਨਵਾਂ ਖੁਲਾਸਾ ਜਿਹੜਾ ਹੈ, ਇਹ ਸਾਰਾ ਖੁਲਾਸਾ ਸ਼ਹਿਜ਼ਾਦ ਭੱਟੀ ਵੱਲੋਂ ਕੀਤਾ ਗਿਆ। ਸ਼ਹਿਜ਼ਾਦ ਭੱਟੀ ਉਹੀ ਹੈ ਜਿਸ ਨੇ ਪੰਜਾਬ ਦੇ ਵਿੱਚ ਹੋਏ ਬੰਬ ਬਲਾਸਟ ਜਾਂ ਗ੍ਰੇਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਸੀਗੀ। ਜਿਹੜਾ ਇੱਕ ਨੌਜਵਾਨ ਨੇ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਜਿਹੜਾ ਬੰਬ ਬਲਾਸਟ ਕੀਤਾ ਸੀਗਾ ਉਸ ਦੇ ਵਿੱਚ ਜ਼ਿੰਮੇਵਾਰੀ ਲਈ ਤੇ ਮਹਾਰਾਸ਼ਟਰ ਦੇ ਵਿੱਚ ਹੋਏ ਇੱਕ ਵੱਡੇ ਕਤਲਕਾਂਡ ਦੀ ਜ਼ਿੰਮੇਵਾਰੀ ਵੀ, ਬਾਬਾ ਸਦੀਕੀ ਦੇ ਕਤਲਕਾਂਡ ਦੀ ਜ਼ਿੰਮੇਵਾਰੀ ਵੀ ਸ਼ਹਿਜ਼ਾਦ ਭੱਟੀ ਨੇ ਲਈ। ਤੇ ਹੁਣ ਇਸ ਤੋਂ ਬਾਅਦ ਹੁਣ ਲਾਰੈਂਸ, ਗੋਲਡੀ ਬਰਾੜ ਤੇ ਸ਼ਹਿਜ਼ਾਦ ਭੱਟੀ ਦੇ ਆਪਸੀ ਰਿਸ਼ਤਿਆਂ ਦੇ ਵਿੱਚ ਜਿਹੜੀ ਹੈ ਉਹ ਤਕਰਾਰ ਆ ਚੁੱਕੀ ਹੈ, ਜਿਸ ਕਾਰਨ ਸ਼ਹਿਜ਼ਾਦ ਭੱਟੀ ਹੁਣ ਕਈ ਪੁਰਾਣੀਆਂ ਗੱਲਾਂ ਜਾਂ ਫਿਰ ਤੇ ਕਈ ਛੁਪੇ ਰਾਜ਼ ਜਿਹੜੇ ਆਪਸ ਦੇ ਵਿੱਚ ਉਹਨਾਂ ਦੇ ਉਹ ਮੀਡੀਆ ਸਾਹਮਣੇ ਆ ਕੇ ਬੋਲ ਰਿਹਾ ਹੈ, ਜਦਕਿ ਉਹ ਪਾਕਿਸਤਾਨ ਦੇ ਵਿੱਚ ਬੈਠਾ ਬੋਲ ਰਿਹਾ ਹੈ ਤੇ ਸੋਸ਼ਲ ਮੀਡੀਆ ਤੇ ਇਹ ਗੱਲਾਂ ਵਾਇਰਲ ਹੋ ਰਹੀਆਂ ਨੇ। ਅਸੀਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਇਹ ਸੱਚ ਹੈ ਜਾਂ ਝੂਠ ਹੈ, ਪਰ ਜੋ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਮੀਡੀਆ ਰਿਪੋਰਟਸ ਦੇ ਉੱਤੇ ਚੱਲ ਰਹੀਆਂ ਉਹ ਅਸੀਂ ਤੁਹਾਨੂੰ ਸਾਰੀ ਆਸਾਨ ਭਾਸ਼ਾ ਦੇ ਵਿੱਚ ਦੱਸ ਰਹੇ ਹਾਂ। ਖੈਰ, ਹੁਣ ਵੇਖਣਾ ਹੋਵੇਗਾ ਕਿ ਅੱਗੇ ਪੁਲਿਸ ਇਸ ਤੇ ਕੀ ਕਾਰਵਾਈ ਕਰ ਰਹੀ ਹੈ ਤੇ sidhu moose wala ਦੇ ਕੇਸ ਦੇ ਵਿੱਚ ਇਨਸਾਫ ਕਦੋਂ ਤੱਕ ਮਿਲਦਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।